ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਸਭ ਬਾਖੂਬੀ ਜਾਣਦੇ ਹੋ ਕਿ ਵਿਦੇਸ਼ਾਂ ਦੇ ਵਿੱਚ Referendum ਦੋ ਹਜ਼ਾਰ ਵੀਹ ਦੀ ਮੁਹਿੰਮ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਭਾਰਤ ਦੀਆਂ ਸਰਕਾਰਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਰਹੀਆਂ ਹੋਣ ਇਸ ਮੁਹਿੰਮ ਤੇ ਠੱਲ ਪਾਉਣ ਦੀ, ਇਸ ਮੁਹਿੰਮ ਨੂੰ ਰੋਕਣ ਦੀ, ਵਿਦੇਸ਼ ਮੰਤਰਾਲੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਰਿਹਾ ਹੋਵੇ, ਅਮਰੀਕਾ, canada, ਯੂਕੇ ਇਹਨਾਂ ਮੁਹਿੰਮਾਂ ਨੂੰ ਰੋਕਣ ਦਾ, ਪਰ ਇਹ ਮੁਹਿੰਮਾਂ ਆਏ ਦਿਨ ਆਪਣੇ ਪੈਰ ਫੈਲਾ ਰਹੀਆਂ ਨੇ। ਤੇ ਹੁਣ Referendum ਦੋ ਹਜ਼ਾਰ ਵੀਹ ਸਮਰਥਕ ਸਿੱਖ ਫਾਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ ਪੰਨੂ ਨੇ ਸਾਫ਼ ਤੌਰ ਤੇ ਇਹ ਕਿਹਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੇ ਕਰਤਾਰਪੁਰ ਵਿਖੇ ਕੀਤੀ ਜਾਵੇਗੀ ਇੱਕ ਵੱਡੀ ਕਨਵੈਨਸ਼ਨ, ਜਿਸ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੇ ਹੱਕਾਂ ਬਾਰੇ ਦੱਸਿਆ ਜਾਵੇਗਾ ਅਤੇ ਦੱਸਿਆ ਜਾਵੇਗਾ ਕਿ ਭਾਰਤ ਦੀ ਗੁਲਾਮੀ ਤੋਂ ਕਿਸ ਤਰੀਕੇ ਦੇ ਨਾਲ ਆਜ਼ਾਦ ਹੋ ਸਕਦਾ ਹੈ ਪੰਜਾਬ। ਇਹ ਗੱਲਾਂ ਸਰੇਆਮ ਕਹਿ ਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਕੀਤੀਆਂ ਗਈਆਂ ਤੇ ਹੁਣ ਵੇਖਣਾ ਇਹ ਹੋਵੇਗਾ ਕਿ ਭਾਰਤ ਦੀਆਂ ਸਰਕਾਰਾਂ ਗੁਰਪਤਵੰਤ ਸਿੰਘ ਪੰਨੂ ਨੂੰ ਕੀ ਜਵਾਬ ਦਿੰਦੀਆਂ ਨੇ। ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ ਕਿ ਆਖਿਰ ਗੁਰਪਤਵੰਤ ਸਿੰਘ ਪੰਨੂ ਨੇ ਕੀ ਕੁਝ ਕਿਹਾ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਉਤਸਵ ਦੇ ਦਿਹਾੜੇ ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ Sikhs for Justice is going to organize a Kartarpur Convention on Referendum twenty twenty. We will be organizing this conference in Kartarpur Sahib in Pakistan on Sikhs' right to self-determination with motive and with objective to influence the Sikh pilgrims who will come from Punjab, the Sikh community who will come from all over the world, and we will give them the law, we will give them the law, international law, how Sikhs qualify to be a nation and how Punjab will be liberated from the Indian occupation. So Guru Sahib ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਉਤਸਵ ਤੇ Sikhs for Justice ਵੱਲੋਂ ਕਰਤਾਰਪੁਰ ਸਾਹਿਬ ਕਨਵੈਨਸ਼ਨ ਪਾਕਿਸਤਾਨ ਦੇ ਵਿੱਚ ਕਰਵਾਈ ਜਾਏਗੀ ਔਰ ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਇਕੱਠੇ ਹੋਣਗੇ, ਉਹਨਾਂ ਨੂੰ ਦੱਸਿਆ ਜਾਏਗਾ ਕਿ ਪੰਜਾਬ ਜੋ ਇਸ ਵਕਤ ਭਾਰਤ ਦੇ ਹਕੂਮਤ ਥੱਲੇ ਚੱਲ ਰਿਹਾ ਹੈ, ਉਸ ਦੀ ਆਜ਼ਾਦੀ ਹੀ ਹੱਲ ਹੈ ਔਰ ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ ਤੁਸੀਂ ਆਜ਼ਾਦ ਹੋ ਸਕਦੇ ਹੋ।
And this Referendum twenty twenty campaign is about ballot, is about voting, is about a democratic process. Referendum twenty twenty campaign is not about violence. This is not about bullets. This is not about bomb blasts as being portrayed by India. ਇਸ ਉੱਤੇ ਵੀ ਨਵੰਬਰ ਦੋ ਹਜ਼ਾਰ ਉੱਨੀ ਚ ਜਿਹੜੀ ਕਰਤਾਰਪੁਰ ਸਾਹਿਬ ਕਨਵੈਨਸ਼ਨ ਕਰਵਾਈ ਜਾਏਗੀ, ਉਹਦੇ ਵਿੱਚ ਇਹ ਸਾਰੀ ਦੁਨੀਆ ਦੇ ਸਾਹਮਣੇ ਸੱਚ ਲਿਆਂਦਾ ਜਾਏਗਾ ਔਰ Sikhs for Justice is going to host and sponsor ten thousand Sikh pilgrims specifically from Punjab. ਦਸ ਹਜ਼ਾਰ ਸਿੱਖਾਂ ਨੂੰ ਸਪਾਂਸਰ ਕੀਤਾ ਜਾਏਗਾ ਜੋ ਕਨਵੈਨਸ਼ਨ ਦੇ ਵਿੱਚ ਹਿੱਸਾ ਲੈਣਗੇ ਔਰ ਉਹਨਾਂ ਨੂੰ ਰੈਫਰੈਂਡਮ ਵੀਹ ਸੌ ਵੀਹ ਬਾਰੇ ਔਰ ਜਿਹੜੀਆਂ ਵੋਟਾਂ ਨਵੰਬਰ ਦੋ ਹਜ਼ਾਰ ਫਿਰ ਵੀਹ ਚ ਪੈਣੀਆਂ, ਉਹਦੇ ਪ੍ਰੋਸੈਸ ਬਾਰੇ ਦੱਸਿਆ ਜਾਏਗਾ। And then those Sikhs will be Referendum twenty twenty ambassadors. ਉਹ ਪੰਜਾਬ ਵਿੱਚ ਵਾਪਸ ਜਾ ਕੇ ਰੈਫਰੈਂਡਮ ਦਾ ਪ੍ਰਚਾਰ ਕਰਨਗੇ ਤੇ ਜਿਹੜੀਆਂ ਵੋਟਾਂ ਨਵੰਬਰ ਦੋ ਹਜ਼ਾਰ ਵੀਹ ਚ ਪਾਈਆਂ ਜਾਣਗੀਆਂ, ਉਹ ਸਿੱਖਸ ਫਾਰ ਜਸਟਿਸ ਨੂੰ ਤੇ ਰੈਫਰੈਂਡਮ ਨੂੰ ਤੇ ਆਜ਼ਾਦ ਪੰਜਾਬ ਨੂੰ ਰਿਪਰੈਜ਼ੈਂਟ ਕਰਨਗੇ। So this message is very clear that Referendum twenty twenty campaign is democratic, is peaceful, is under the United Nations law, and we will be holding a Kartarpur Sahib convention in Pakistan in November twenty nineteen. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰਿਓ, ਕਦੀ ਕੋਈ ਵੀ ਨਹੀਂ ਚਾਹੁੰਦਾ ਕਿ ਨਹੁੰਆਂ ਨਾਲੋਂ ਮਾਸ ਅਲੱਗ ਹੋਵੇ, ਪਰ ਜੇਕਰ ਕਿਸੇ ਵੀ ਕੌਮ ਦੇ ਨਾਲ ਧੱਕਾਸ਼ਾਹੀ ਹੁੰਦੀ ਆ ਰਹੀ ਹੋਵੇ, ਬਾਰ-ਬਾਰ ਜ਼ੁਲਮ ਹੋ ਰਿਹਾ ਹੋਵੇ, ਤਾਂ ਉਸ ਕੌਮ ਦੇ ਵਿੱਚੋਂ ਵੱਖਵਾਦੀ ਆਵਾਜ਼ਾਂ ਉੱਠਣੀਆਂ ਲਾਜ਼ਮੀ ਹੋ ਜਾਂਦੀਆਂ ਨੇ। ਪਹਿਲਾਂ ਵੀ ਬਹੁਤ ਵਾਰ ਇਹ ਗੱਲ ਕਹੀ ਗਈ ਹੈ ਕਿ ਅਗਰ ਸਿੱਖ ਕੌਮ ਦੇ ਬਣਦੇ ਹੱਕ ਉਸ ਨੂੰ ਦਿੱਤੇ ਜਾਣ, ਬੰਦੀ ਸਿੰਘਾਂ ਦੀ ਰਿਹਾਈ ਕਰ ਦਿੱਤੀ ਜਾਵੇ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਦੋਸ਼ੀਆਂ ਨੂੰ ਬੇਨਕਾਬ ਕਰ ਸਿੱਖ ਕੌਮ ਦੇ ਸਾਹਮਣੇ ਲਿਆ ਖੜਾ ਕਰ ਦਿੱਤਾ ਜਾਵੇ, ਬਹਿਬਲ ਕਲਾਂ ਗੋਲੀਕਾਂਡ ਦੇ ਦੋਸ਼ੀ ਟੰਗੇ ਜਾਣ, ਉੱਨੀ ਸੌ ਚੁਰਾਸੀ ਦੇ ਦੋਸ਼ੀ ਟੰਗੇ ਜਾਣ, ਜਿਨ੍ਹਾਂ ਵਿੱਚੋਂ ਦੋ ਨੂੰ ਸਜ਼ਾ ਹੋ ਚੁੱਕੀ ਹੈ ਅਤੇ ਨੱਬੇ ਹੋਰ ਅਜਿਹੇ ਨੇ ਜਿਨ੍ਹਾਂ ਨੂੰ ਪੰਜ ਪੰਜ ਸਾਲ ਦੇ ਕੈਦ ਦੀ ਸਜ਼ਾ ਭਾਰਤ ਦੀਆਂ ਸਰਕਾਰਾਂ ਨੇ ਸੁਣਾ ਦਿੱਤੀ ਹੈ। ਜੇਕਰ ਅਜਿਹੇ ਕਠੋਰ ਅਤੇ ਠੋਸ ਫੈਸਲੇ ਭਾਰਤ ਦੀਆਂ ਸਰਕਾਰਾਂ ਕਰਦੀਆਂ ਰਹਿਣਗੀਆਂ, ਸਿੱਖ ਕੌਮ ਦੀ ਹੱਕ ਸੱਚ ਦੀ ਆਵਾਜ਼ ਸੁਣ ਕੇ ਸਹੀ ਦਿਸ਼ਾ ਨਿਰਦੇਸ਼ਾਂ ਤੇ ਚੱਲਣਗੀਆਂ, ਤਾਂ ਕਦੇ ਹੋ ਹੀ ਨਹੀਂ ਸਕਦਾ ਕਿ ਚਾਹੇ ਭਾਰਤ ਹੋਵੇ ਜਾਂ ਵਿਦੇਸ਼, ਕਦੇ ਵੀ ਵੱਖਵਾਦੀ ਆਵਾਜ਼ਾਂ ਕਿਤੋਂ ਵੀ ਉੱਠ ਸਕਣ। ਤੁਸੀਂ ਇਸ ਸਾਰੇ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।